ਹਾਂਜੀ, ਤੁਹਾਨੂੰ ਮਿਲਾ ਰਹੇ ਹਾਂ ਕੁਦਰਤ ਦੇ ਵੈਦ ਜੀ ਨਾਲ ਤੇ ਕਈ ਦਵਾਈਆਂ ਦਾ ਫ੍ਰੀ ਦਿੰਦੇ ਨੇ, ਫ੍ਰੀ ਇਲਾਜ ਕਰਦੇ ਆ ਕਈ ਬਿਮਾਰੀਆਂ ਦਾ। ਹਾਂਜੀ ਵੈਦ ਜੀ, ਕਿਹੜੀ ਕਿਹੜੀ ਬਿਮਾਰੀ ਦਾ ਫ੍ਰੀ ਇਲਾਜ ਕਰਦੇ ਹੋ ਜੀ?
ਇੱਕ ਤਾਂ ਜੀ ਆਪਾਂ ਮਿਰਗੀ ਦੀ ਫ੍ਰੀ ਦਵਾਈ ਦਿੰਦੇ ਹਾਂ ਹਰ ਸ਼ੁੱਕਰਵਾਰ ਵਾਲੇ ਦਿਨ।
ਹਾਂਜੀ।
12 ਵਜੇ ਤੋਂ 3 ਵਜੇ ਤੱਕ।
ਠੀਕ ਹੈ ਜੀ।
ਅਤੇ ਦੂਜੇ ਨੰਬਰ 'ਤੇ ਆਪਾਂ ਦਿੰਦੇ ਹਾਂ ਨਹੁੰਆਂ ਵਾਸਤੇ ਦਵਾਈ।
ਠੀਕ ਹੈ ਜੀ।
ਜਿਹਦੇ ਨਹੁੰ ਗਲਣ ਲੱਗ ਜਾਂਦੇ ਨੇ, ਉਹ ਤੁਪਕਿਆਂ ਨਾਲ ਪਾਉਣ ਵਾਲੀ ਦਵਾਈ ਹੈ, ਉਹਦੇ ਨਾਲ ਵੀ ਠੀਕ ਹੋ ਸਕਦਾ ਜੀ, ਪੱਕਾ ਇਲਾਜ ਆ ਉਹ।
ਠੀਕ ਹੈ ਜੀ। ਠੀਕ ਹੈ ਜੀ।
ਤੀਜੇ ਨੰਬਰ 'ਤੇ ਹਿਚਕੀ ਲੱਗੀ ਹੈ, ਨਹੀਂ ਹਟ ਰਹੀ, ਉਹਦੀ ਆਪਾਂ ਫ੍ਰੀ ਦਿੰਦੇ ਹਾਂ।
ਮਾਈਗ੍ਰੇਨ ਦੀ?
ਹਾਂਜੀ, ਮਾਈਗ੍ਰੇਨ ਹੈ, ਜੇ ਕਿਸੇ ਨੂੰ ਸਿਰ ਦੁਖਦਾ, ਉਹਦੀ ਵੀ ਆਪਾਂ ਫ੍ਰੀ ਦਿੰਦੇ ਹਾਂ ਜੀ।
ਠੀਕ ਹੈ ਜੀ। ਕਾਲੀ ਖੰਘ?
ਕਾਲੀ ਖੰਘ ਜੇ ਕਿਸੇ ਦੇ ਜਵਾਕਾਂ ਨੂੰ ਹੈ, ਛੋਟਿਆਂ ਨੂੰ, ਉਹਨਾਂ ਵਾਸਤੇ ਆਪਾਂ ਫ੍ਰੀ ਦਵਾਈ ਦੇ ਦਿੰਦੇ ਹਾਂ ਜੀ। ਜਿਹਨੂੰ ਕਾਲੀ ਖੰਘ ਹੈ, ਉਹਨੂੰ ਪੰਜ ਸੱਤ ਪੁੜੀਆਂ ਨਾਲ ਹਟ ਜਾਂਦੀ ਹੈ, ਉਹਦੇ ਵਾਸਤੇ ਦਵਾਈ ਆਪਾਂ ਦਿੰਦੇ ਹਾਂ ਜੀ।
ਠੀਕ ਆ ਜੀ। ਹੋਰ ਕੋਈ ਚੀਜ਼ ਦੀ ਦਵਾਈ ਫ੍ਰੀ 'ਚ ਦਿੰਦੇ ਹੋ?
ਹੋਰ ਆਹ ਦੰਦਾਂ ਵਾਸਤੇ ਵੀ ਦਵਾਈ ਬਣਾਉਣ ਵਾਲੀ ਹੈ ਜੀ, ਹੁਣ ਬਣ ਜੂਗੀ।
ਹਾਂ, ਇੱਕ ਦੰਦਾਂ ਦੀ ਦਵਾਈ ਦਿੰਦੇ ਆ ਜੀ ਵੈਦ ਜੀ, ਜਿੰਨੇ ਮਰਜ਼ੀ ਗਲੇ ਸੜੇ ਹੋਣ, ਚੀਸਾਂ ਪੈਂਦੀਆਂ ਹੋਣ, ਕਢਾਓ ਨਾ।
ਹਾਂਜੀ।
ਦਵਾਈ ਲੈ ਜਾਓ ਕੁਰਲੀਆਂ ਕਰਨ ਨੂੰ।
ਕੁਰਲੀਆਂ ਕਰ ਲਓ,
ਹਾਂਜੀ।
ਉਹਦੇ ਵਾਸਤੇ ਆਪਾਂ ਦਵਾਈ ਫ੍ਰੀ ਦੇ ਦਾਂਗੇ।
ਉਹਦੇ ਵਾਸਤੇ ਮਿਰਗੀ ਦਾ ਇਲਾਜ ਕਿੰਨਾ ਕੁ ਕਾਮਯਾਬ ਆ ਜੀ?
100% ਹੀ ਗਰੰਟੀ ਵਾਲਾ ਜੀ, ਉਹ ਤਾਂ ਹਜ਼ਾਰਾਂ ਦੀ ਗਿਣਤੀ ਬੰਦੇ ਠੀਕ ਹੋ ਗਏ, ਬਹੁਤ ਸਾਲ ਹੋ ਗਏ ਆਪਾਂ ਨੂੰ ਦਵਾਈ ਦਿੰਦਿਆਂ ਨੂੰ। ਹੁਣ ਇੱਥੇ ਦੇਖੋ ਬਹੁਤ ਇਕੱਠ ਰਹਿੰਦਾ, ਹਰੇਕ ਵਾਰੀ ਲੋਕ ਆਉਂਦੇ ਨੇ, ਆਰਾਮ ਹੁੰਦਾ।
ਹਾਂ।
ਪੈਸਾ ਆਪਾਂ ਕੋਈ ਲੈਂਦੇ ਨਹੀਂ, ਨਾ ਆਪਾਂ ਕੋਈ ਮੱਥਾ ਟਿਕਾਉਂਦੇ, ਨਾ ਪੈਸਾ ਲੈਂਦੇ ਹਾਂ।
ਹੂੰ।
ਇਹ ਨਹੀਂ ਹੈ ਵੀ ਆਹ ਗੋਲਕ ਰੱਖਿਆ, ਪੈਸਾ ਨਹੀਂ ਲੈਂਦੇ, ਬਹਾਨੇ ਸਿਰ ਟਿਕਾ ਲੈਂਦੇ ਨੇ ਮੱਥਾ, ਉਹ ਨਹੀਂ ਆਪਾਂ ਕੰਮ ਕਰਦੇ।
ਹੂੰ। ਹੂੰ। ਇਹ ਮਿਰਗੀ ਦੀ, ਮਾਈਗ੍ਰੇਨ ਦੀ, ਕਾਲੀ ਖੰਘ, ਹਿਚਕੀ ਤੇ ਗਲੇ ਹੋਏ ਨਹੁੰਆਂ ਦੀ ਦਵਾਈ ਵੈਦ ਜੀ ਫ੍ਰੀ ਦਿੰਦੇ ਆ।
ਹਾਂਜੀ ਮਹਾਰਾਜ।
ਐਡਰੈਸ ਹੈਗਾ ਜੀ ਇਹਨਾਂ ਦਾ ਮਹਿਲ ਕਲਾਂ ਤੇ ਡਿਸਟ੍ਰਿਕਟ ਬਰਨਾਲਾ, ਰਾਏਕੋਟ ਬਰਨਾਲਾ ਰੋਡ 'ਤੇ ਆ ਜਾਂਦਾ। ਇਹ ਗੋਲਡਨ ਕਲੋਨੀ ਸਹੌਰ ਰੋਡ ਆ ਮਹਿਲ ਕਲਾਂ 'ਚ, ਉੱਥੇ ਆ ਜੀ ਕੁਦਰਤ ਦਾ ਵੈਦ। ਸੋ ਲਾਭ ਉਠਾਓ ਸਮੇਂ ਦਾ, ਵੱਧ ਤੋਂ ਵੱਧ ਲੋਕ ਜੁੜੋ, ਜਿਹਨੂੰ ਦਿੱਕਤ ਆ, ਪ੍ਰੋਬਲਮ ਆ, ਤਕਲੀਫ ਆ, ਆਓ ਜੀ, ਆ ਕੇ ਇਲਾਜ ਕਰਵਾਓ ਇਹਨਾਂ ਤੋਂ। ਬਾਕੀ ਨੰਬਰ, ਐਡਰੈਸ ਇਹਨਾਂ ਦਾ ਮੈਂ ਵੀਡੀਓ 'ਚ ਵੀ ਪਾਤਾ ਤੇ ਬਾਅਦ 'ਚ ਵੀ ਆਪਾਂ ਪਾ ਦਿਆਂਗੇ। ਧੰਨਵਾਦ ਵੈਦ ਜੀ।
ਅੱਛਾ ਜੀ ਮਹਾਰਾਜ।